ਬਹੁਤ ਹੀ ਗੰਭੀਰ ਪੰਜਾਬ ਦੇ ਹਾਲਾਤ ਨੇ ਜਦੋਂ ਕੱਲ 1 ਵਜੇ ਦੇ ਕਰੀਬ ਠੀਕ ਆ ਅੱਗੇ ਆਪਾਂ ਰੋਜ਼ ਸੁਣਦੇ ਸੀ ਵੀ ਪੁਲਿਸ ਸਟੇਸ਼ਨ ਦੇ ਬਾਹਰ ਪੁਲਿਸ ਚੌਂਕੀ ਦੇ ਬਾਹਰ ਕਿਸੇ ਪੁਲਿਸ ਵਾਲੇ ਦੇ ਗੱਡੀ ਕਿਤੇ ਹੋਰ ਗਰਨੇਡ ਫਟੇ ਕਦੇ ਗਰਨੇਡ ਦੀ ਗੱਲ ਜਿਹੜੀ ਆ ਉਹ ਪੰਜਾਬ 'ਚ ਨਹੀਂ ਆਈ ਸੀ ਹੁਣ ਗਰਨੇਡ ਐ ਹੋ ਗਿਆ ਜਿਵੇਂ ਹੈਂਬਲਿਸ ਦ ਕਾਂਟ ਟੌਇਜ਼ ਦੀ ਦੁਕਾਨ ਹੁੰਦੀ ਆ ਖੇਡਾਂ ਦੇ ਖਡਾਉਣੇ ਆਈ ਦੁਕਾਨ ਹੁੰਦੀ ਆ ਉਮੇ ਪੰਜਾਬ 'ਚ ਗਰਨੇਡ ਫਿਰ ਰਹੇ ਆ ਦੂਜੀ ਗੱਲ ਇਹ ਮਨਰੰਜਨ ਕਾਲੀਆ ਜੀ ਸਾਡੇ ਸਤਿਕਾਰਯੋਗ ਕੱਲੇ ਬੀਜੇਪੀ ਦੇ ਨਹੀਂ ਸਾਰੇ ਪੰਜਾਬ ਦੇ ਜਿਹੜੇ ਸਭ ਤੋਂ ਸੀਨੀਅਰ ਲੀਡਰ ਨੇ ਅੱਜ ਉਹਨਾਂ ਚੋਂ ਇੱਕ ਮਨੰਜਨ ਕਾਲੀਆ ਜੀ ਹੈ ਤੇ ਇਹ ਮਨੰਜਨ ਕਾਲੀਆ ਜੀ ਉਸ ਸਮੇਂ ਦੇ ਜਦੋਂ ਦੁਪਹਿਲਾ ਕਾਲਾ ਦੌਰ ਪੰਜਾਬ 'ਚ ਸੀ ਜਦੋਂ ਰੋਜ਼ ਗੋਲੀਆਂ ਬੰਬ ਫਟਦੇ ਸੀ ਚਲਦੇ ਸੀ ਉਹ ਚੋਂ ਨਿੰਗ ਕੇ ਅਮਨ ਸ਼ਾਂਤੀ ਕਰਕੇ ਪੰਜਾਬ 'ਚ ਇਹ ਲੋਕ ਉਹਨਾਂ ਬਿਰਲਿਆਂ ਚੋਂ ਪਰ ਅੱਜ ਜਦੋਂ ਉਹ ਚੰਡੀਗੜ੍ਹੋਂ ਆਏ ਚੰਡੀਗੜ੍ਹੋਂ ਆ ਕੇ ਉਹ ਰਾਤ ਨੂੰ ਤਕਰੀਬਨ 10:30 ਉਹਨਾਂ ਨੇ ਆਰਾਮ ਕੀਤਾ ਸ਼ੁਰੂ ਤੇ ਬਾਹਰੋਂ ਐਡੀ ਵੱਡੀ ਆਵਾਜ਼ ਆਈ ਉਹਨਾਂ ਨੇ ਸੋਚਿਆ ਕਿਤੇ ਕੋਈ ਟਰਾਂਸਫਾਰਮਰ ਜਿਹੜਾ ਬਾਹਰ ਆ ਕਿਤੇ ਉਹ ਫਟ ਗਿਆ ਉਹ ਵੀ ਪੁਲਿਸ ਚੋਂ ਪੁਲਿਸ ਥਾਣਾ ਦਾ ਨਾਲ ਆ ਬਿਲਕੁਲ ਇਹ ਕਿਵੇਂ ਹੋ ਸਕਦਾ ਪਰ ਜਦੋਂ ਬਾਹਰੋਂ ਇੱਕਦਮ ਉਹਨਾਂ ਦੇ ਡਰਾਈਵਰ ਨੇ ਆ ਕੇ ਇਹ ਦੱਸਿਆ ਵੀ ਜੀ ਇਹ ਤਾਂ ਬੰਬ ਫਟ ਗਿਆ ਬਾਹਰ ਉਹਨਾਂ ਨੇ ਰੰਜਨ ਕਾਲਿਆ ਜੀ ਦਾ ਕੱਲਾ ਬੰਬ ਜਿਹੜਾ ਏ ਉਹ ਬਾਹਰ ਗੱਡੀ ਸਾਰੀ ਭੰਨੀ ਉਹਨਾਂ ਦਾ ਮੋਟਰਸਾਈਕਲ ਭੰਨਿਆ ਸਾਰੇ ਸ਼ੀਸ਼ੇ ਆ ਜਿਹੜੇ ਉਹ ਡਰਾਇੰਗ ਰੂਮ ਦੇ ਭੰਨੇ ਅੰਦਰ ਆ ਕੇ ਤਕਰੀਬਨ 50 ਫੁੱਟ ਤੋਂ ਦੂਰ ਐਡਾ ਵੱਡਾ ਇੰਪੈਕਟ ਬਲਾਸਟ ਦਾ ਸੀ ਵੀ ਉਹਨਾਂ ਦੀ ਜਿਹੜੀ ਆਪਣੀ ਰਸੋਈ ਜਾਂ ਕਿਚਨ ਉਹਦੇ ਵਿੱਚ ਉਤਲੇ ਸ਼ੀਸ਼ੇ ਟੁੱਟ ਗਏ ਤੇ ਦੂਜੀ ਫਲੋਰ ਉਤਰੀ ਫਲੋਰ ਦੇ ਉਹਨਾਂ ਦੇ ਕਮਰਿਆਂ ਦੇ ਜਿਹੜੇ ਸ਼ੀਸ਼ੇ ਟੁੱਟੇ ਮਨੰਜਨ ਕਾਲਿਆ ਜੀ ਨੇ ਟੈਲੀਫੋਨ ਕੀਤਾ ਤੇ ਟੈਲੀਫੋਨ ਕਰਨ ਤੋਂ ਬਾਅਦ ਜਿਹੜਾ ਇਹ ਉੱਥੇ ਟੈਲੀਫੋਨ ਕਰਨ ਤੋਂ ਬਾਅਦ ਕਾਲੀਆ ਸਾਹਿਬ ਦੇ ਕੋਈ ਪੁਲਿਸ ਵਾਲਾ ਪਹੁੰਚਿਆ ਨਹੀਂ ਇਹ ਉਹ ਲੋਕ ਜਿਹੜੇ ਸਭ ਤੋਂ ਸੀਨੀਅਰ ਲੋਕਾਂ ਦੇ ਵਿੱਚੋਂ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਉਹ ਨੇ ਜਿਨ੍ਹਾਂ ਨੇ ਪਹਿਲਾਂ ਪੰਜਾਬ ਚਮਨ ਸ਼ਾਂਤੀ ਲਿਆਂਦੀ ਅੱਜ ਜਾਣ ਬੁੱਝ ਕੇ ਐਵੇਂ ਨਹੀਂ ਇਹ ਕੋਈ ਗੱਲ ਕਰੇ ਨਾ ਕਰੇ ਪਰ ਜਿਹੜੇ ਇਹ ਲੋਕ ਅਮਨ ਸ਼ਾਂਤੀ ਲਿਆਉਣ ਵਾਲੇ ਸੀ ਅੱਜ ਟਾਰਗੇਟ ਕਰਕੇ ਦੁਸ਼ਮਣ ਨੇ ਸਪੈਸ਼ਲੀ ਸਭ ਤੋਂ ਸੀਨੀਅਰ ਲੀਡਰ ਤੇ ਖਾਸ ਤੌਰ ਤੇ ਬੀਜੇਪੀ ਦੇ ਸਭ ਤੋਂ ਸੀਨੀਅਰ ਤੇ ਹਿੰਦੂ ਲੀਡਰ ਉਹ ਬਹੁਤ ਵੱਡੀ ਸੋਚੀ ਸਮਝੀ ਸ਼ਾਲਾ ਇੱਕ ਯਾਰ ਤੁਸੀਂ ਐਡਾ ਵੱਡਾ ਲੀਡਰ ਹੋਵੇ ਤੇ ਉਹਦੇ ਘਰ ਤੇ ਤਾਂ ਘਰ ਤੇ ਹਮਲਾ ਹੋਇਆ ਕਿਤੇ ਬਾਹਰ ਹੋਣ ਤਾਂ ਗੱਲ ਘਰ ਦੇ ਵਿੱਚ ਗ੍ਰਨੇਡ ਸੱਟ ਕੇ ਗਏ ਨੇ ਉਹ ਵੀ ਪੰਜਾਬ 'ਚ ਇਹ ਕਦੇ ਗੱਲਾਂ ਸੁਣਦੇ ਸੀ ਕਿ ਕਿਸੇ ਨੈਕਸਟ ਸਲਾਈਡ ਏਰੀਆ 'ਚ ਕਦੇ ਸੁਣਦੇ ਸੀ ਸ਼੍ਰੀਨਗਰ ਦੇ ਵਿੱਚ ਅੱਜ ਪੰਜਾਬ 'ਚ ਇਹ ਗੱਲਾਂ ਹੋ ਗਈਆਂ ਮੈਂ ਤਾਂ ਕਹਿੰਦਾ ਤਕੜੇ ਆ ਜਿਹੜੇ ਉਸੇ ਵਕਤ ਬਾਹਰ ਜਾ ਕੇ ਨਰਿੰਦਰ ਕਾਲੀਆ ਜੀ ਨੇ ਮੀਡੀਆ ਦੇ ਮੂਰੇ ਵੀ ਗੱਲ ਕੀਤੀ ਲੋਕਾਂ ਨਾਲ ਵੀ ਗੱਲ ਕੀਤੀ ਵੀ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਮੈਂ ਡਟ ਕੇ ਆਪਣੇ ਪੰਜਾਬ ਲਈ ਆਪਣੇ ਦੇਸ਼ ਲਈ ਖੜਾ ਹਾਂ ਤੇ ਪਰ ਜਦੋਂ ਪੁਲਿਸ ਆਉਂਦੀ ਆ ਜਦੋਂ ਕਿ ਪੁਲਿਸ ਇਹਨਾਂ ਦੇ ਡਰਾਈਵਰ ਤੇ ਨਾਲ ਜਾ ਕੇ ਸਟੇਸ਼ਨ ਟੈਲੀਫੋਨ ਨਹੀਂ ਕੀਤਾ ਜਾ ਕੇ ਗਏ ਤਾਂ ਫਿਰ ਇੱਕ ਅੱਦੇ ਚੋ ਚਾਰ ਬੰਦੇ ਆਏ ਆ ਉਹ ਵੀ ਕਹਿੰਦੇ ਜੀ ਇਹ ਮਾਮੂਲੀ ਕੋਈ ਹੋਣਾ ਬਲਾਸਟ ਆ ਕੇ ਦੇਖਿਆ ਤੁਸੀਂ ਕਿਵੇਂ ਟੋਹਾ ਪਿਆ ਹੋਇਆ ਕਿਸ ਤਰੀਕੇ ਨਾਲ ਚੱਕਣਾ ਚੂਰ ਉਹਨੇ ਜੜੀਆਂ ਏ ਉਹ ਦਰਵਾਜ਼ੇ ਕੰਦਾ ਬਿਲਡਿੰਗਾ ਕੀਤੀਆਂ ਏ ਇੱਕ ਗੱਲ ਮੈਂ ਕਹਿਣਾ ਚਾਹਣਾ ਇਹ ਕੋਈ ਬੁਰਾ ਸਮਝੇ ਕੋਈ ਚੰਗਾ ਸਮਝੇ ਇਹ ਸਰਕਾਰ ਜਿਹੜੀ ਆ ਭਗਵੰਤ ਮਾਨ ਸਾਹਿਬ ਦੀ ਸਰਕਾਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਨਾ ਵੀ ਇਸ ਸਰਕਾਰ ਚ ਤੁਸੀਂ ਵੀ ਲਗਾਤਾਰ ਕੈਬਨਿਟ ਮੰਤਰੀ ਰਹੇ ਹੋ 10-10 ਸਾਲ ਉਸ ਤੋਂ ਵੀ ਪਹਿਲਾਂ ਕਦੇ ਐ ਹੁੰਦਾ ਸੀ ਵੀ ਕੋਈ ਅਫਸਰ ਜਿਵੇਂ ਬੱਚਿਆਂ ਵਾਂਗੂ ਨਹੀਂ ਨਾਰਾਜ਼ ਹੋ ਜਾਂਦੇ ਅੱਜ ਮੈਂ ਤੁਹਾਨੂੰ ਸੀਨੀਅਰ ਅਫਸਰ ਤੋਂ ਸ਼ੁਰੂ ਹੋ ਕੇ ਸੁਣਾਉਣਾ ਕੇ ਕੇ ਯਾਦਵ ਨੇ ਪ੍ਰਿੰਸੀਪਲ ਸੈਕਟਰੀ ਲੈਵਲ ਦੇ ਬਦਲੇ ਚੱਕੇ ਮਾਰੇ ਲਾਦੋ ਪੋਸਟਿੰਗ ਇਹ ਕੋਈ ਇਹ ਸਰਕਾਰ ਦੀ ਮਰਜ਼ੀ ਆ ਵੀ ਇੱਕ ਪੋਸਟ ਤੋਂ ਦੂਜੀ ਪੋਸਟ ਤੇ ਲਾਉਣਾ ਪਰ ਇਹ ਕੀ ਕਰਦੇ ਆ ਉਹਨਾਂ ਨੂੰ ਲਾਇਆ ਅੱਜ ਤੱਕ ਉਹਨਾਂ ਨੂੰ ਕੋਈ ਪੋਸਟ ਨਹੀਂ ਦਿੱਤੀ ਹਵਾ 'ਚ ਤੁਸੀਂ ਆਈਐਸ ਆਈਪੀਐਸ ਅਫਸਰ ਦੱਸੋ ਦੱਸਿਓ ਉਹਨਾਂ ਦਾ ਉਹਨਾਂ ਦਾ ਵਿਸ਼ਵਾਸ ਕਿਵੇਂ ਬਣੂਗਾ ਇੱਕੋ ਇੱਕ ਉਦੋਂ ਬਾਅਦ ਮੈਂ ਤੁਹਾਨੂੰ ਦੱਸਦਾ ਇੱਕੋ ਇੱਕ ਸਰਦਾਰ ਪਾਗਲ ਆ ਪ੍ਰਿੰਸੀਪਲ ਸੈਕਟਰੀ ਸੀਨੀਅਰ ਜਿਹੜਾ ਹੈ ਅਫਸਰ ਆਈਐਸ ਉਹ ਗੁਰਕੀਰਤ ਕਿਰਪਾਲ ਨੇ ਜਿਨ੍ਹਾਂ ਕੋਲ ਹੋਮ ਸੈਕਟਰੀ ਦਾ ਵਿਭਾਗ ਸੀ ਅੱਜ ਤੱਕ ਉਹ ਲਾਤੇ ਅੱਜ ਤੱਕ ਉਹ ਹਵਾ ਚ ਨੇ ਜਿਹੜਾ ਇੱਕੋ ਇੱਕ ਆਈਐਸ ਅਫਸਰ ਸਰਦਾਰ ਪੱਗ ਵਾਲਾ ਸੀ ਅੱਜ ਉਹ ਲਾ ਕੇ ਹਵਾ ਚ ਨੇ ਉਹਨਾਂ ਨੂੰ ਕੋਈ ਪੋਸਟਿੰਗ ਨਹੀਂ ਦਿੱਤੀ ਉਦੋਂ ਬਾਅਦ ਤੁਸੀਂ ਲਾ ਲਓ ਡੀਸੀ ਲੁਧਿਆਣੇ ਦੇ ਬਦਲੇ ਨਹੀਂ ਨਹੀਂ ਜੋਹਰਬਾਦ ਅੱਜ ਤੱਕ ਪਤਾ ਹੀ ਨਹੀਂ ਵੀ ਕਿੱਥੇ ਨੇ ਹਵਾ ਚ ਨੇ ਸੀਪੀ ਲੁਧਿਆਣਾ ਬਦਲੇ ਕੁਲਦੀਪ ਅੱਜ ਤੱਕ ਉਹਨਾਂ ਨੂੰ ਕੋਈ ਪੋਸਟਿੰਗ ਨਹੀਂ ਦਿੱਤੀ ਉਹ ਹਵਾ ਚ ਤੁਸੀਂ ਅੰਦਾਜ਼ਾ ਲਾਓ ਕਿੰਨੇ ਏਜੀ ਬਦਲ ਗਏ ਤੇ 5 7 ਇੰਟੈਲੀਜੈਂਸ ਜਿਵੇਂ ਕਿ ਆ ਵੀ ਖੁਫੀਆ ਵਿਭਾਗ ਇੰਟੈਲੀਜੈਂਸ ਨੂੰ ਸਭ ਚੀਜ਼ਾਂ ਪਤਾ ਹੁੰਦੀ ਐ ਕੋਈ ਅਫਸਰ ਟਿਕਣ ਤਾਂ ਦੇਣ ਅਜੇ ਕੱਲ ਰਾਤ ਇਹਨਾਂ ਨੇ ਆਪਣਾ ਏਡੀਜੀ ਪਿੰਟੈਲੀਜੈਂਸ ਬਦਲ ਕੇ ਜਿਹੜਾ ਨਵਾਂ ਲਾਇਆ ਕੌਣ ਰੱਖੂਗਾ ਖਬਰ ਇੱਥੇ ਇਸ ਕਰਕੇ ਬਿਲਕੁਲ ਪੰਜਾਬ ਜਿਹੜਾ ਐ ਉਹ ਜਲ ਰਿਹਾ ਐ ਉਹ ਪੰਜਾਬ ਐ ਇਸ ਵੇਲੇ ਬੜ ਰਿਹਾ ਐ ਉਹ ਝੂਠੀਆਂ ਜਿਹੜੇ ਬਾਹਰੋਂ ਦਿੱਲੀੋਂ ਆ ਕੇ ਜਿਨ੍ਹਾਂ ਨੂੰ ਸਮਝ ਹੀ ਹੈ ਨਹੀਂ ਤੁਸੀਂ ਕੱਲ ਦੇਖਿਆ ਹਾਲਾਤ ਜਿਹੜਾ ਪੰਜਾਬ ਦਾ ਚੁਣਿਆ ਹੋਇਆ ਮੁੱਖ ਮੰਤਰੀ ਆ ਉਹ ਕੱਲ ਬੱਚਿਆਂ ਵਾਂਗੂ ਬੱਚਿਆਂ ਵਾਂਗੂ ਨਾਲ ਬੈਠਾ ਤੇ ਐ ਲੱਗ ਰਿਹਾ ਹੈਡਮਾਸਟਰ ਜਿਹੜਾ ਉੱਥੋਂ ਫੇਲ ਹੋ ਕੇ ਆਏ ਨੇ ਸੋਸੋਧਿਆ ਜੀ ਉਹ ਆ ਕੇ ਉਹਨੂੰ ਹੈਡਮਾਸਟਰ ਬਣੇ ਬੈਠੇ ਐ ਡੰਡੀ ਘੁਮਾਰੇ ਆ ਸਟਿਕ ਘੁਮਾਰੇ ਆ ਤੇ ਨਾਲ ਹੋਰ ਸੁਣ ਲਓ ਉੱਥੇ ਦਾ ਇਲੈਕਟਿਡ ਮੈਂਬਰ ਪਾਰਲੀਮੈਂਟ ਹਾਲ ਦੇਖੋ ਕੀ ਆ ਉਹ ਕੰਗ ਸਾਹਿਬ ਜਿਹੜੇ ਅਨੰਦਪੁਰ ਸਾਹਿਬ ਦੇ ਇਲੈਕਟਿਡ ਮੈਂਬਰ ਪਾਰਲੀਮੈਂਟ ਨੇ 9 ਹਲਕਿਆਂ ਦੇ ਨੀਂ ਪੱਥਰ ਦੇਖ ਲਿਓ ਕੰਗਸਾਹਬ ਕਿਤੇ ਵੀ ਉਹਨਾਂ ਦਾ ਨਾਮ ਆ ਜਿਹੜਾ ਉਹ ਨਹੀਂ ਲਿਖਿਆ ਜਦੋਂ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਸੀ ਇਸ ਕਰਕੇ ਬਿਲਕੁਲ ਕੋਈ ਧਿਆਨ ਨਹੀਂ ਕਿਸੇ ਪਾਸੇ ਸਿਰਫ ਪੰਜਾਬ ਨੂੰ ਲੁੱਟਣ ਲਈ ਉਹ ਆ ਗਏ ਨੇ ਇਹ ਹਾਲਾਤ ਕਦੇ ਸ਼ਿਪਸੈਨ ਵਾਲਾ ਤੇ ਆ ਗਏ ਉਹਨਾਂ ਨੂੰ ਇਹ ਬਣਾਤਾ ਸ਼ਿਪਸੈਨ ਵਾਲਿਆਂ ਨੂੰ ਵੀ ਨਹੀਂ ਜੀ ਨਹੀਂ ਇਹ ਤਾਂ ਸਕਿਉਰਿਟੀ ਲੈਂਡ ਨੂੰ ਕਰਦੇ ਆ ਇਸ ਕਰਕੇ ਉਹਨਾਂ ਦੇ ਬੰਬ 'ਚ ਇਸ ਕਰਕੇ ਇਸ ਹਵਾ 'ਚ ਰੋਲ ਦਿੰਨੇ ਆ ਜੇ ਕਿਸੇ ਪੁਲਿਸ ਸਟੇਸ਼ਨ 'ਚ ਫੱਟਦਾ ਉਹਨੂੰ ਝੂਠ ਬੋਲ ਦਿੰਨੇ ਆ ਵੀ ਨਹੀਂ ਨਹੀਂ ਜੇ ਤਾਂ ਕੋਈ ਬੈਟਰੀ ਫੱਟ ਗਈ ਇਹ ਤਾਂ ਜੀ ਪਾਣੀ ਦਾ ਰੇਡੀਏਟਰ ਫੱਟ ਗਿਆ ਇਸ ਕਰਕੇ ਜਾਗੋ ਇਹ ਪੰਜਾਬ ਨੂੰ ਦੁਬਾਰਾ ਅੱਗ 'ਚ ਨਾ ਲੈ ਕੇ ਜਾਓ ਅੱਜ ਤਾਂ ਮਤਲਬ ਬਿਲਕੁਲ ਸਰਕਾਰ ਅਰਸ਼ ਤੇ ਫਰਸ਼ ਤੇ ਆ ਕੇ ਵੱਜੀ ਆ ਜਦੋਂ ਕਾਲਿਆ ਸਾਹਿਬ ਦੇ ਘਰੇ ਅੱਜ ਜਿਹੜਾ ਗਰਨੇਡ ਦਾ ਹਮਲਾ ਇਹ ਤਾਂ ਸਾਡੇ ਘਰਾਂ 'ਚ ਆ ਬੜੇ ਰਹਿ ਕੀ ਗੱਲ ਗਈ ਤੇ ਜਿਹੜੀਆਂ ਸਿਕਿਉਰਟੀਆਂ ਕਿਹਨੂੰ ਦਿੱਤੀਆਂ ਜਾਂਦੀਆਂ ਏ ਉਹ ਵਾਪਸ ਨਾ ਕਰਨ ਆਉਂਦੇ ਆ ਜਿਹੜੇ ਉਹਨਾਂ ਨੂੰ ਕਾਹਦਾ ਖਤਰਾ ਜੀ ਦਿੱਲੀ ਵਾਲੇ ਜਿਹੜੇ ਸਾਰੇ ਨੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਹੋਈਆਂ ਉਹਨਾਂ ਨੂੰ ਬੁਲੇਟ ਪ੍ਰੂਫ ਗੱਡੀਆਂ ਦਿੱਤੀਆਂ ਹੋਈਆਂ ਤੇ ਜਿਨ੍ਹਾਂ ਨੂੰ ਲੋੜ ਆ ਸਿਕਿਉਰਿਟੀ ਦੀਆਂ ਉਹਨਾਂ ਨੂੰ ਇੱਕ ਇੱਕ ਬੰਦਾ ਨਹੀਂ ਦਿੱਤਾ ਹੋਇਆ ਉਹਨਾਂ ਤੋਂ ਤੁਸੀਂ ਵਾਪਸ ਲੈਨੇ ਹੋ ਸਾਨੂੰ ਨਹੀਂ ਲੋੜ ਸਿਕਿਉਰਿਟੀ ਦੀ ਪਰ ਤੁਸੀਂ ਹਰ ਨੂੰ ਸੁਰੱਖਿਅਤ ਤਾਂ ਰੱਖੋ ਉਹ ਜ਼ਿੰਮੇਵਾਰੀ ਕਿਹਦੀ ਆ ਹੋਮ ਮੈਕਮਾ ਕਿਹਦੇ ਕੋਲ ਆ ਪੰਜਾਬ ਦੇ ਮੁੱਖ ਮੰਤਰੀ ਕੋਲ ਹੋਮ ਮੈਕਮਾ ਹੈ ਉਹ ਉਹਨਾਂ ਦੀ ਜਵਾਬਦੇਹੀ ਬਣਦੀ ਆ ਹਰ ਜਗ੍ਹਾ ਹਰ ਜਗ੍ਹਾ ਕਦੇ ਪੁਲਿਸ ਵਾਲਾਂ ਚਿੱਟੇ ਨਾ ਫੜਿਆ ਜਾਂਦਾ ਜੀ ਕਦੇ ਕੋਈ ਪੁਲਿਸ ਵਾਲੇ ਸੈਕਸ ਸਕੈਂਡਲ ਚ ਫੜੇ ਜਾਂਦੇ ਆ ਜੀ ਇਹਨਾਂ ਦਾ ਹਾਲ ਕੀ ਆ ਮੈਂ ਨਹੀਂ ਮੈਂ ਕਿਸੇ ਅਫਸਰ ਦੀ ਪੱਖਪਾਤ ਮੈਂ ਉਹਦੇ ਹੱਕ ਚ ਨਹੀਂ ਗਾ ਪਰ ਤੁਸੀਂ ਇਹ ਦੱਸੋ ਜਿਹੜੇ ਅਫਸਰ ਪੋਸਟਿੰਗਾਂ ਹੀ ਨਹੀਂ ਦਿੱਤੀਆਂ ਜਾਂਦੀਆਂ ਉਹਨਾਂ ਨੂੰ ਦੁਬਾਰਾ ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕਿੱਥੇ ਲੱਗਣਾ ਏ ਕੌਣ ਇਹਨਾਂ ਦੇ ਲਈ ਕੰਮ ਕਰੂਗਾ ਇਸ ਕਰਕੇ ਬਹੁਤ ਬੁਰਾ ਹਾਲ ਆ ਸਾਡੇ ਹੋਮ ਮਿਨਿਸਟਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਜਿਨ੍ਹਾਂ ਨੇ ਆਪ ਮਨੰਜਨ ਕਾਲੀਆ ਜੀ ਨਾਲ ਉਹਨਾਂ ਨੇ ਗੱਲ ਕੀਤੀ ਉਹਨਾਂ ਨੇ ਫਿਕਰ ਜ਼ਾਹਿਰ ਕੀਤਾ ਏ ਇੱਕ ਹੋਮ ਮਿਨਿਸਟਰ ਗ੍ਰਹਿ ਮੰਤਰੀ ਦੇਸ਼ ਦੇ ਨੂੰ ਉਹਨਾਂ ਨੂੰ ਤਾਂ ਉਹਨਾਂ ਨੇ ਤਾਂ ਟੈਲੀਫੋਨ ਕਰ ਲਿਆ ਪੁੱਛ ਲਿਆ ਅੱਜ ਤੱਕ ਹੁਣ ਤੱਕ ਨਾ ਕੋਈ ਸਟੇਟ ਦਾ ਜਿਹੜਾ ਕੋਈ ਮੰਤਰੀ ਨਾ ਕੋਈ ਮੁੱਖ ਮੰਤਰੀ ਉਹਦੀ ਤਾਂ ਬਹੁਤ ਦੂਰ ਦੀ ਗੱਲ ਹੈ ਬੀਜੇਪੀ ਹੋਣ ਤੋਂ ਨਾਤੇ ਪਹਿਲਾਂ ਬੀਜੇਪੀ ਦੇ ਲੀਡਰ ਹੋਣ ਤੋਂ ਨਾਤੇ ਪਹਿਲਾਂ ਇੱਕ ਪੰਜਾਬ ਦੇ ਨਾਗਰਿਕਤਾ ਹੈ ਤੁਹਾਡੀ ਤੁਹਾਡਾ ਫਰਜ ਬਣਦਾ ਕਿ ਨਹੀਂ ਇਹਨਾਂ ਨੂੰ ਪੁੱਛਣਾ ਇਸ ਤੋਂ ਪਤਾ ਲੱਗਦਾ ਏ ਬਈ ਇਹ ਕੀ ਜਿਹੜਾ ਇਹਨਾਂ ਨਾਲ ਅਸੀਂ ਹਰ ਸਾਡਾ ਅੱਜ ਮੈਂ ਤੁਹਾਨੂੰ ਐਲਾਨ ਕਰਦਾ ਇਸ ਜਗ੍ਹਾ ਤੇ ਪਾਰਟੀ 3 ਵਜੇ ਤੋਂ ਲੈ ਕੇ ਹਰ ਮੰਡਲ ਦੇ ਵਿੱਚ ਹਰ ਮੰਡਲ ਦੇ ਵਿੱਚ ਇਹ ਸਰਕਾਰ ਦਾ ਪੁਤਲਾ ਫੂਕੇਗੀ ਪੰਜਾਬ ਦੇ ਵਿੱਚ ਹਰ ਵਿਰੋਧ ਕਰੇਗੀ ਹਰ ਮੰਡਲ ਦੇ ਤੇ ਪੰਜਾਬ ਦੇ ਵਿੱਚ ਤੇ ਜਲੰਧਰ ਚ ਵੀ ਅਸੀਂ ਭਾਰੀ ਬੜਾ ਵੱਡਾ ਜਿਹੜਾ ਇਹ ਉਹ ਵਿਰੋਧ ਕਰਾਂਗੇ ਕਿਉਂਕਿ ਇਹ ਜੇ ਨਹੀਂ ਕਰਾਂਗੇ ਇਹ ਤਾਂ ਇਸੇ ਤਰੀਕੇ ਨਾਲ ਪੰਜਾਬੀਆਂ ਦਾ ਖੂਨ ਨਾ ਜਿਹੜਾ ਉਹ ਡੋਲੀ ਜਾਣਗੇ ਹਾਂਜੀ ਇਹਨਾਂ ਨੂੰ ਤਾਂ ਲੁੱਟਣ ਤੋਂ ਸਿਵਾਏ ਜਾਂ ਇਹਨਾਂ ਨੂੰ ਆਪਣੀਆਂ ਮਨਮਰਜ਼ੀਆਂ ਕਰਨ ਤੋਂ ਕੋਈ ਸਿਵਾਏ ਹਾਲ ਹੀ ਨਹੀਂ ਇਸ ਕਰਕੇ ਅਸੀਂ ਉਹ ਪਰਿਵਾਰਾਂ ਸ਼ਹੀਦ ਪਰਿਵਾਰਾਂ ਦੇ ਪਰਿਵਾਰਾਂ ਆ ਅਸੀਂ ਪੰਜਾਬ ਦੇ ਵਿੱਚ ਕੋਈ ਜਿਹੜਾ ਉਹ ਲਹੂ ਨਹੀਂ ਡੁੱਲਣ ਦੇਵਾਂਗੇ ਕਿਸੇ ਵੀ ਪੰਜਾਬੀ ਦੇ ਉੱਤੇ ਕੋਈ ਗੋਲੀ ਕੋਈ ਬੰਬ ਕੋਈ ਇਹ ਜੀ ਗੱਲ ਆ ਜਿਹੜੀ ਉਹ ਕਿਸੇ ਵੱਲ ਜਿਹੜਾ ਮਾੜੀ ਅੱਖ ਨਾ ਦੇਖੂਗਾ ਉਹ ਦੁਸ਼ਮਣਾਂ ਦੀ ਅਸੀਂ ਮਾੜੀ ਅੱਖ ਨੂੰ ਕੱਢ ਲਾਂਗੇ ਪਰ ਅਸੀਂ ਪੰਜਾਬ ਦੇ ਵੱਲ ਸਾਡੇ ਪਰਿਵਾਰਾਂ ਨੇ ਖੂਨ ਡੋਲੇ ਆ ਅਸੀਂ ਕਿਵੇਂ ਬਰਦਾਸ਼ਤ ਕਰ ਲਾਂਗੇ ਇਹ ਇਹ ਭੰਡ ਇਹ ਭਗਵੰਤ ਮਾਨ ਨਰਗੇ ਇਹ ਜਿਹੜੇ ਲੋਕਾਂ ਨੇ ਚੁਣੇ ਸੀ ਇਹਨਾਂ ਨੂੰ ਬਰਬਾਦ ਹੋਣ ਦੇ ਦਵਾਂਗੇ ਅਸੀਂ ਪੰਜਾਬ ਜਿਨ੍ਹਾਂ ਨੂੰ ਸਿਰਫ ਕਮੇਡੀਅਨ ਤਮਾਸ਼ਾ ਕਰਨ ਤੋਂ ਸਿਵਾਏ ਝੂਠ ਬਿਲਣ ਤੋਂ ਕੋਈ ਕੰਮ ਨਹੀਂ ਗਾ ਇਸ ਕਰਕੇ ਧੋਖਾ ਬਜਾ ਕੇ ਜਿਨ੍ਹਾਂ ਚਿਰ ਅਸੀਂ ਬੈਠੇ ਹਾਂ ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਚਾਹਣਾ ਫਿਕਰ ਕਰਨ ਦੀ ਲੋੜ ਨਹੀਂ ਇਹਦਾ ਹਿਸਾਬ ਜਿਹੜਾ ਹੈ ਅਸੀਂ ਜ਼ਰੂਰ ਕਰਾਂਗੇ ਹੁਣ ਵੀ ਲਗਾਤਾਰ ਰਾਜਨਾਥ ਜੀ ਹੋਰਾਂ ਦੇ ਨੱਡਾ ਸਾਧ ਦੇ ਸਾਰਿਆਂ ਦੇ ਟੈਲੀਫੋਨ ਜਿਹੜੇ ਬਾਰ-ਬਾਰ ਆ ਰਹੇ ਨੇ ਤੇ ਅਸੀਂ ਪ੍ਰੈਸ ਕਾਨਫਰੰਸ ਵੀ ਥੋੜੇ ਚਿਰ ਬਾਅਦ ਕਰਾਂਗੇ ਤੇ ਵੱਡਾ ਵਿਰੋਧ ਵੀ ਹੈ ਜਿਹੜਾ ਉਹ ਦਰਜ ਕਰਾਂਗੇ। ਸਰ ਕੁਝ ਦਿਨ ਪਹਿਲਾਂ ਵੀ ਸਰ ਇੱਕ ਮਨੋ ਲੋਕ ਰਾਤ ਨੂੰ ਮਿਲਿਆ ਲੇਕਿਨ ਮੀਟ ਕੀਤਾ ਤੇ ਗੱਲ ਆਖੀ ਹੈ ਕਿ ਅਜੇ ਇਹ ਮਜਦਿਲ ਹਮਲੇ ਡਰਗ ਮਾਫੀਏ ਤੇ ਗੈਂਗਸਟਰਾਂ ਦੇ ਖਿਲਾਫ ਮਿੱਥ ਦਿਨ ਹੋਣੀ ਸਖਤ ਕਾਰਵਾਈ ਦੀ ਘਬਰਾਹਟ ਦੀ ਨਿਸ਼ਾਨੀ ਹੈ। ਸਹਿਮਤ ਹੋ ਇਸ ਚੀਜ਼ ਨਾਲ ਉਹ ਤੈਅ ਕਰਕੇ ਦੇਖੋ ਜੀ ਮੈਂ ਅਮਨ अरोड़ा ਜੀ ਦਾ ਉਹਨਾਂ ਦੇ ਪ੍ਰਧਾਨ ਨੇ। ਉਹਨਾਂ ਕੋਲ ਮਹਿਕਮੇ ਹੋਰ ਨੇ। ਉਹ ਇਸ ਬਾਰੇ ਕੀ ਜਾਣਦੇ ਨੇ? ਮੈਂ ਸਮਝਦਾ ਵੀ ਉਹ ਉਹ ਪ੍ਰਧਾਨ ਨੇ ਪਰ ਉਹਨਾਂ ਨੂੰ ਕੀ ਪਤਾ ਹੈ ਕੀ ਆ ਪਰ ਜਿਹੜਾ ਗਰਨੇਡ ਇੱਕ ਨਸ਼ਾ ਵੇਚਣ ਵਾਲਾ ਚਿੱਟਾ ਵੇਚਣ ਵਾਲਾ ਉਹਨਾਂ ਕੋਲ ਗਰਨੇਡ ਕਿੱਥੋਂ ਆਗੇ ਤੁਸੀਂ ਇਹ ਸੋਚ ਸਕਦੇ ਹੋ ਵੀ ਇੱਕ ਨਸ਼ਾ ਵੇਚਣ ਵਾਲੇ ਕੋਲ ਗਰਨੇਡ ਹੋਣਗੇ ਇਹ ਤਾਂ ਬਹੁਤ ਵੱਡਾ ਜਿਹੜਾ ਹੈ ਇਹ ਉਹ ਨੈਕਸਸ ਆ ਬੜਾ ਵੱਡਾ ਅਟੈਂਪਟ ਹੈ ਗਰਨੇਡ ਹੋਣਾ ਕਿਸੇ ਕੋਲ ਆ ਕੋਈ ਮਾਮੂਲੀ ਗੱਲ ਆ ਜੋਲਿਆ ਚ ਗ੍ਰੇਨੇਡ ਲਈ ਫਿਰਦੇ ਔਰੇ ਇਸ ਕਰਕੇ ਪਤਾ ਨਹੀਂ ਕਿੰਨਾ ਕੁ ਔਰੇ ਆ ਗਿਆ ਮੈਂ ਤੁਹਾਨੂੰ ਇੱਕ ਹੋਰ ਸੀਰੀਅਸ ਗੱਲ ਕਰਨੀ ਚਾਹੁੰਦਾ ਗੜੀ ਗੰਭੀਰ ਮੈਂ ਇਹ ਇਹ ਚਾਰਜ ਲਾਉਣਾ ਚਾਹੁੰਦਾ ਹਾਂ ਮੈਂ ਪਹਿਲਾਂ ਵੀ ਕਿਹਾ ਸੀ ਬਈ ਇਹ ਦੋ ਗੁੱਟਾਂ ਚ ਪੰਜਾਬ ਪੁਲਿਸ ਵੰਡੀ ਹੋਈ ਆ ਤੁਸੀਂ ਦੇਖਿਆ ਹੋਣਾ ਕਈਆਂ ਦੀਆਂ ਵੀਡੀਓ ਤੇ ਕਈਆਂ ਦੀਆਂ ਜਿਹੜੀਆਂ ਵੌਇਸ ਤੁਹਾਡੇ ਸਾਰੇ ਕੈਮਰੇ ਆ ਤੇ ਘੁੰਮ ਰਹੇ ਆ ਕੀ ਕੀ ਉਹ ਕਿਸੇ ਨਾਲ ਦਲਾਲੀ ਕਰ ਰਹੇ ਆ ਕੀ ਕਹਿ ਰਹੇ ਆ ਉਹਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਹ ਹਜੇ ਸਪਸ਼ਟ ਨਹੀਂ ਹੋਇਆ ਪਰ ਉਰੇ ਦੋ ਗਰੁੱਪ ਕੰਮ ਕਰ ਰਹੇ ਆ ਅੱਧੀ ਪੀੜ੍ਹੀ ਅੱਧੀ ਪੁਲਿਸ ਆ ਜਿਹੜੀ ਉਹ ਦਿੱਲੀ ਵਾਲਿਆਂ ਦੀ ਕੋਈ ਇੱਥੇ ਜਿਹੜਾ ਉਹਨਾਂ ਦਾ ਇੱਥੇ ਕੋਈ ਦਿੱਲੀ ਦਾ ਦਲਾਲ ਲਾਇਆ ਹੋਇਆ ਇੱਥੇ ਜਿਹੜਾ ਦਿੱਲੀ ਵਾਲਿਆਂ ਨੇ ਕੇਜਰੀਵਾਲ ਉਹਨਾਂ ਨੇ ਭੇਜਿਆ ਅੱਧਾ ਆ ਦੇਖੋ ਹੁਣੀ ਡਿਫੈਂਸ ਮਿਨਿਸਟਰ ਸਾਹਿਬ ਦਾ ਫੋਨ ਆ ਉਹਨਾਂ ਨੂੰ ਚਿੰਤਾ ਹੈ ਉਹ ਫਿਕਰਮੰਦ ਹੋਏ ਪਿਆ ਸਾਰਾ ਦੇਸ਼ ਲੱਗਿਆ ਇਹਦੇ ਨਾਲ ਦੇਸ਼ ਦੈਲਗੇ ਅੱਜ ਜਿਹੜਾ ਇਹ ਮਨੰਜਨ ਕਾਲੀ ਅੱਜ ਤੇ ਮੈਂ ਜਿਹੜੀ ਗੱਲ ਚਾਰਜਸ ਲਾ ਰਿਹਾ ਆ ਵੀ ਪੁਲਿਸ ਅੱਧੀ ਵੰਡੀਆ ਅੱਧੇ ਐਸਐਸਪੀ ਅੱਧੇ ਕਮਿਸ਼ਨਰ ਅੱਧੇ ਡੀਜੀਪੀ ਉਹ ਦਿੱਲੀ ਵਾਲੇ ਜਿਹੜਾ ਦਲਾਲ ਬੈਠਾ ਉਹਦੇ ਨਾਲ ਨੇ ਅੱਧੇ ਪੰਜਾਬ ਨਾਲ ਨੇ ਤੇ ਉਹ ਬਿਲਕੁਲ ਜਿਹੜਾ ਗਰੂਪイズਮ ਆ ਉਹਰੇ ਭਾਰੂ ਹੋਇਆ ਉਹ ਮੈਂ ਇਹ ਸਿੱਧੀ ਗੱਲ ਕਹਿੰਦਾ ਵੀ ਜਿਹੜੇ ਪੁਲਿਸ ਵਾਲੇ ਆ ਇੱਕ ਦੂਜੇ ਨੂੰ ਖੱਲੇ ਲਾਉਣ ਲਈ ਇੱਕ ਦੂਜੇ ਦੇ ਗਰੁੱਪ ਨੂੰ ਵੀ ਮੇਰੇ ਐਸਐਸਪੀ ਵੱਧ ਲੱਗਣ ਉਹ ਲੁੱਟਮਾਰ ਕਰਨ ਦੂਜਾ ਕਹਿੰਦਾ ਮੇਰੇ ਵੱਲ ਜਿਹੜੇ ਡੀਆਈਜੀ ਕਮਿਸ਼ਨ ਲੱਗਣ ਇਹ ਲੜਾਈ ਆ ਜਿਹੜੀ ਪੰਜਾਬ ਵਰਸਸ ਦਿੱਲੀ ਜਿਹੜੀ ਅੰਦਰੋਂ ਵੀ ਹੋ ਰਹੀ ਆ ਇਹ ਸਿਰਫ ਉਹਦਾ ਕੰਮ ਆ ਉਹ ਠਿੱਬੀ ਉਹਨਾਂ ਨੂੰ ਲਾਉਣ ਲੱਗੇ ਹੋਏ ਆ ਹਰ ਦੇ ਕੋਲ ਇਹ ਜਿਹੜੀਆਂ ਰਿਕਾਰਡਿੰਗਾਂ ਵੀ ਆ ਰਹੀਆਂ ਜੇ ਮੈਂ ਕਹਾਂ ਇਨਵੈਸਟੀਗੇਸ਼ਨ ਇਹ ਹੋ ਜਾਣੀ ਚਾਹੀਦੀ ਹੈ ਡੀਜੀਪੀ ਸਾਹਿਬ ਮੈਂ ਤੁਹਾਨੂੰ ਕਹਿੰਨਾ ਜਿੰਨੀਆਂ ਰਿਕਾਰਡਿੰਗ ਮਸ਼ੀਨਾਂ ਐ ਤੁਹਾਡੇ ਹਰ ਡੀਐਸਪੀ ਕੋਲ ਹਰ ਡੀਐਸਪੀ ਜਿਹੜਾ ਏ ਉਹਦੇ ਕੋਲ ਟੈਲੀਫੋਨ ਰਿਕਾਰਡਿੰਗ ਮਸ਼ੀਨਾਂ ਏ ਉਹ ਹਰ ਦੂਜੀ ਅਫਸਰ ਦੀਆਂ ਰਿਕਾਰਡਿੰਗਾਂ ਕਰਕੇ ਆਪਣੇ ਕੋਲ ਰੱਖਦਾ ਏ ਜਿਵੇਂ ਆ ਪੁਲਿਸ ਵਾਲੀ ਕਨਸਟੇਬਲ ਫੜੀ ਗਈ ਆ ਇਹਦੇ ਕੋਲ ਕਿੰਨਾ ਕੁਸ਼ ਅਫਸਰਾਂ ਅਫਸਰਾਂ ਦੇ ਜਿਹੜਾ ਇਹ ਡਾਟਾ ਏ ਇਹਦੇ ਕੋਲ ਪਰ ਇਹ ਜਿੰਨੇ ਵੀ ਡੀਐਸਪੀ ਨੇ ਜਿੰਨੇ ਵੀ ਐਸਪੀ ਲੈਵਲ ਦੇ ਅਫਸਰ ਨੇ ਜਿਹੜੇ ਦਿੱਲੀ ਵਾਲਿਆਂ ਦੇ ਲਈ ਕੰਮ ਕਰਦੇ ਆ ਪੰਜਾਬ ਵਾਲਿਆਂ ਲਈ ਇਹਨਾਂ ਨੇ ਉਹ ਰਿਕਾਰਡਿੰਗ ਮਸ਼ੀਨਾਂ ਰੱਖੀਆਂ ਤੇ ਇੱਕ ਦੂਜੇ ਨੂੰ ਬਲੈਕਮੇਲ ਕਰਦੇ ਆ ਕੋਈ ਕੋਈ ਅਫਸਰ ਆ ਜਿਹੜਾ ਉਹ ਕੰਮ ਨਹੀਂ ਕਰ ਸਕਦਾ ਕਿਉਂਕਿ ਪਤਾ ਨਹੀਂ ਇਹ ਜਿਹੜੀ ਸਰਕਾਰ ਦੇ ਦੋ ਗਰੁੱਪ ਨੇ ਕਿਸ ਤਰੀਕੇ ਨਾਲ ਅਫਸਰਾਂ ਤੋਂ ਬਲੈਕਮੇਲ ਕਰਕੇ ਕੰਮ ਕਰਾਉਂਦੇ ਆ ਕੀ ਉਹਨਾਂ ਤੋਂ ਨਸ਼ੇ ਬਕਾਉਂਦੇ ਆ ਇਹ ਬੜੇ ਗੰਭੀਰ ਮੁੱਦੇ ਆ ਜਿਹੜੇ ਕਿ ਡੀਜੀਪੀ ਸਾਹਿਬ ਨੂੰ ਦੇਖਣੇ ਚਾਹੀਦੇ ਆ ਸਰ ਮੋਬਿਲ ਤੋਂ ਪਹਿਲਾਂ ਰਾਫਰ ਬੰਲਾਂ ਦੇ ਵਿੱਚ ਵੀ ਸਰ ਗਨੇੜ ਫੁੱਟਿਆ ਸੀਗਾ ਇੱਕ ਯੂਟਿਊਬਰ ਦੇ ਘਰ ਤੇ ਅਰੇ ਭਾਈ ਯੂਟਿਊਬਰ ਦੇ ਛੱਡੋ ਉਹ ਤਾਂ ਲੌਂਚਰ ਚੱਲਦੇ ਆ ਅੱਜ ਤੱਕ ਲੌਂਚਰ ਚੱਲੇ ਨੇ ਜਿਹੜਾ ਉਹਦਾ ਕੁਝ ਨਹੀਂ ਹੋ ਸਕਿਆ ਇਸ ਕਰਕੇ ਇਹ ਤਾਂ ਨਾਕਾਮ ਹੋ ਚੁੱਕੇ ਆ ਇਹ ਤਾਂ ਸਾਨੂੰ ਆਪਣੇ ਆਪ ਹੀ ਸਾਰਿਆਂ ਨੂੰ ਬੜਾ ਦੁਬਾਰਾ ਜਿਵੇਂ ਇਕੱਠੇ ਹੋ ਕੇ ਨਾ ਜਿਵੇਂ ਅਤਵਾਦ ਨੂੰ ਇਕੱਠੇ ਹੋਏ ਸੀ ਲੜਨ ਲਈ ਉਵੇਂ ਇਕੱਠੇ ਹੋਣਾ ਪੈਣਾ ਨਹੀਂ ਇਹ ਜਿਹੜੀ ਸਰਕਾਰ ਆ ਭਗਵੰਤ ਮਾਨ ਦੀ ਉਹ ਪੰਜਾਬ ਨੂੰ ਬਿਲਕੁਲ ਡੀਸਟੈਬਲਾਈਜ਼ ਕਰਨ ਲੱਗੀ ਹੋਈ ਆ ਪੰਜਾਬ ਐਸ ਵੇਲੇ ਬਿਲਕੁਲ ਕਿਸੇ ਦੇ ਹੱਥ 'ਚ ਨਹੀਂਗਾ ਲਾਅਲੈਸਨੈਸ ਹੋਈ ਹੋਈ ਆ ਕੋਈ ਵੀ ਕਦੇ ਕਿਸੇ ਨੂੰ ਮਾਰ ਦੇ ਕੋਈ ਤੁਸੀਂ ਕੋਈ ਦਿਨ ਦੱਸਿਓ ਤੁਸੀਂ মিডিਆ ਵਾਲੇ ਕੋਈ ਐਸਾ ਦਿਨ ਹੈ ਬੱਚਾ ਕਿਡਨੇਪ ਹੋ ਰਹੇ ਆ ਨਸ਼ੇ ਹਰੇ ਵਿੱਚ ਜਾ ਰਹੇ ਆ ਗਰਨੇਡ ਹਰੇ ਸਿੱਟੇ ਜਾ ਰਹੇ ਆ ਕੌਂਕੀ ਅਤੇ ਹਮਨੇ ਪੁਲਿਸ ਨੇ ਹੁਕਮ ਕਰਤਾ ਵੀ 9 ਵਜੇ ਤੋਂ ਬਾਅਦ ਕੋਈ ਪੁਲਿਸ ਸਟੇਸ਼ਨ ਦਾ ਦਰਵਾਜ਼ਾ ਨਹੀਂ ਖੁੱਲ੍ਹਾ ਹੋਊਗਾ ਭਾਈ ਤੁਸੀਂ ਆਪਣੀ ਜਾਨ ਦੇ ਜ਼ਿੰਮੇਦਾਰ ਆਪ ਹੋ ਇਹ ਹੋ ਰਿਹਾ ਮਿੱਤਰ ਸਾਹਿਬ ਅਕੀ ਇੱਕ ਸਵਾਲ ਹੈ ਕਿ ਪਿਛਲੇ ਦਿਨਾਂ ਤੋਂ ਵੀ ਜੋ ਹਮਲੇ ਹੋਏ ਨੇ ਸੈਂਟਰ ਨੇ ਰਣ ਵਿੱਚ ਬੰਗੀ ਪੰਜਾਬ ਤੋਂ ਬਤਾਲ ਕੇਂਦਰੀ ਮੰਤਰੀ ਵੀ ਤੁਸੀਂ ਉਹ ਮੈਂ ਕਿਹਾ ਜੀ ਗਵਰਨਰ ਕਰ ਰਹੀਆ ਕੀ ਹੈ ਜਵਾਬ ਕੀ ਦਿੱਤਾ ਕਿ ਇਹ ਜਿਹੜੇ ਤਮਾਕੇ ਕੋਈ ਨੇ ਕਾਰਨ ਕੀ ਹੈ ਜਿਹੜੇ ਗਵਰਨਰ ਸਾਹਿਬ ਨੇ ਸਾਡੇ ਦੇ ਕਟਾਰੀਆ ਸਾਹਿਬ ਸਤਿਗ੍ਰਾਦਨ ਕਟਾਰੀਆ ਜੀ ਉਹ ਰੋਜ਼ ਤਾਲਮੇਲ ਮੀਲ ਬੈਠਕਾਂ ਕਰਦੇ ਹਨ ਨਾਲ ਰੋਜ਼ਾਨਾ ਗੱਲਬਾਤ ਕਰਦੇ ਆ ਪਰ ਮੈਂ ਤੁਹਾਨੂੰ ਜਿਵੇਂ ਦੱਸਿਆ ਸੈਂਟਰ ਵੀ ਦਾ ਗੱਲ ਤਾਂ ਅਫਸਰਾਂ ਨਾਲ ਹੋਣੀ ਆ ਜਿਹੜੇ ਅਫਸਰਾਂ ਨੂੰ ਇਹਦੀਆਂ ਸਜ਼ਾ ਦਿੰਦੇ ਆ ਵੀ ਉਹਨਾਂ ਨੂੰ ਪੋਸਟੀਆਂ ਨਹੀਂ ਦਿੰਦੇ ਅਵਰਿੰਦਰ ਕੁਮਾਰੇ ਇਹਨਾਂ ਤੋਂ ਕੰਮ ਲਿਆ ਇਹਨਾਂ ਨੇ ਵਿਜੀਲੈਂਸ ਦੇ ਜੀਜੀਪੀ ਨਾਲ ਅੱਜ ਬਦਲ ਤੇ ਅੱਜ ਪਤਾ ਕਿਸੇ ਨੂੰ ਅਵਰਿੰਦਰ ਕੁਮਾਰ ਕਿਹੜੀ ਪੋਸਟ ਤੇ ਆ ਹਵਾ 'ਚ ਨੇ ਇਸ ਕਰਕੇ ਅੱਧੇ ਅਫਸਰ ਤਾਂ ਹਵਾ 'ਚ ਨੇ ਤੇ ਜਿਹੜੇ ਲੱਗੇ ਆ ਉਹ ਡਰਦੇ ਕੁਝ ਕਰਦੇ ਨਹੀਂ ਵੀ ਪਤਾ ਨਹੀਂ ਇਹ ਸਾਡਾ ਕੀ ਕਰ ਦੇਣਗੇ ਕਿਹਦਾ ਰਿਕਾਰਡਿੰਗ ਕਰਦੇ ਕਿਹਦੇ ਉੱਤੇ ਕੀ ਪਾਉਂਦੇ ਇਸ ਕਰਕੇ ਬੜਾ ਉਰੇ دہشت ਦਾ ਮਾਹੌਲ ਇਸ ਤੋਂ ਬਾਅਦ ਮੈਨੂੰ ਬਿਲਕੁਲ ਨਹੀਂ ਪਤਾ ਕਿ ਹਮਲੇ ਦੇ ਪਿੱਛੇ ਦੀ ਮੋਟਲ ਸਰਪਰੰਟੀ ਕੀ ਹੈ ਸਿਰਫ ਇਨਕਲ ਕਹਿ ਦਿੱਤੀ ਜਾਂਦੀ ਬਾਹਰੋਂ ਪੈਸਾ ਆਇਆ ਸੀ ਜਮਾ ਕ ਕੱਲ ਜਦੋਂ ਸੀਪੀਓਰੇ ਆਏ ਨੇ ਕੀ ਬਿਆਨ ਆ ਉਹਨਾਂ ਦਾ ਤੁਸੀਂ ਉਸ ਬਿਆਨ ਤੋਂ ਹੀ ਲੈ ਲਓ ਵੀ ਛੋਟਾ ਜਿਹਾ ਕੋਈ ਕੋਈ ਭੁਲਾ ਧਮਾਕਾ ਹੈ ਕਿ ਕੋਈ ਮਤਲਬ ਉਹਨੋਂ ਵੀ ਟਾਲਣ ਦੀ ਕੋਸ਼ਿਸ਼ ਕੀਤੀ ਇੱਕ ਪੁਲਿਸ ਕਮਿਸ਼ਨਰ ਇਕਾਈਸ ਆਫੀਸਰ ਜਿੰਨੇ ਵੀ ਆ ਉਹ ਇੱਕ ਸਕਿੰਟ ਚ ਦੱਸ ਸਕਦੇ ਆ ਵੀ ਇਹ ਗ੍ਰਨੇਡ ਆ ਉਹ ਕਹਿੰਦੇ ਜਦੋਂ ਆਏ ਵੀ ਸਵੇਰ 1 ਵਜੇ ਸਾਨੂੰ ਪਤਾ ਲੱਗਿਆ ਆ ਕੇ ਦੇਖ ਰਹੇ ਆ ਇਹ ਮਮੂਲੀ ਜਿਹਾ ਕੋਈ ਬਲਾਸਟ ਦਾ ਮਮੂਲੀ ਜਿਹਾ ਕੋਈ ਇਸ ਤਰ੍ਹਾਂ ਕੇ ਹਰ ਚੀਜ਼ ਨੂੰ ਲੁਕਾਉਣ ਦੀ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਪੰਜਾਬ ਦੇ ਲੋਕ ਬੜੇ ਜਾਗਰੂਕ ਨੇ ਲੋਕੀ ਲੋਕਾਂ ਨੂੰ ਮੈਂ ਅਪੀਲ ਕਰਨਾ ਦੁਬਾਰਾ ਸੈਂਸਿਟਿਵ ਹੋ ਇਸ ਚੀਜ਼ਾਂ ਦਾ ਡਟ ਕੇ ਜੇ ਵਿਰੋਧ ਨਹੀਂ ਕਰਾਂਗੇ ਸੜਕਾਂ ਤੇ ਨਹੀਂ ਆਵਾਂਗੇ ਇਹ ਆਪਾਂ ਨੂੰ ਦੁਬਾਰਾ ਪੰਜਾਬ ਨੂੰ ਅੱਤਵਾਦ ਦੇ ਝੁੰਗਲ ਚ ਲਿਆਉਣਗੇ ਜਾਣਨਾ ਤਾਂ ਆਪਣੀਆਂ ਨੇ ਨਾ ਇਹਨਾਂ ਦਾ ਕੀ ਜਾਣਾ ਹੈ ਇਹਨਾਂ ਨੂੰ ਤਾਂ ਭੱਜ ਕੇ ਦਿੱਲੀ ਚਲੇ ਜਾਣਾ ਏ ਕਿਸੇ ਨੇ ਭੱਜ ਕੇ ਆਪਣੇ ਪਰਿਵਾਰਾਂ ਕੋਲ ਕੈਨੇਡਾ ਚਲੇ ਜਾਣਾ ਏ ਰਹਿਣਾ ਤਾਂ ਆਪਾਂ ਤੁਸੀਂ ਆ ਜਿਨ੍ਹਾਂ ਨੇ ਪਹਿਲਾਂ ਕੁਰਬਾਨੀਆਂ ਦੇ ਕੇ ਪੰਜਾਬ ਨੂੰ ਅਮਨ ਸ਼ਾਂਤੀ ਵਾਲਾ ਕੀਤਾ ਸਵਾਲ ਹੈ ਕਿ ਹੁਣ ਇਹ ਵੀ ਹੋਰ ਕਿਉਂ ਪਹੁੰਚਿਆ ਕੋਈ ਅਸੀਂ ਕਿਉਂ ਭੱਜ ਕੇ ਪਹੁੰਚੇ ਆ ਜਿਨ੍ਹਾਂ ਨੇ ਜਾਨਾਂ ਦਿੱਤੀਆਂ ਪੰਜਾਬ ਲਈ ਉਹੀ ਆਏ ਆ ਉਸੇ ਕਰਕੇ ਆ ਰਹੇ ਆ ਕਿ ਮਕਾਲਿਆ ਸਾਹਿਬ ਦੇ ਜਿਹੜਾ ਹੰਦ ਹੋਇਆ ਹੈ ਸੈਂਟਰ ਪਰਸਨਲੀ ਇਸ ਮਾਮਲੇ ਨੂੰ ਟੇਕਅਪ ਲੈ ਰਿਆ ਰਿਪੋਰਟ ਲੈ ਰਿਆ ਇਸ ਮਾਮਲੇ ਨੂੰ ਮੈਂ ਕਿਹਾ ਜੀ ਗ੍ਰਹਿ ਮੰਤਰੀ ਜੀ ਨੇ ਗੱਲ ਕੀਤੀ ਜੀ ਸਭ ਤੋਂ ਵੱਡੇ ਹੁਣੀ ਰੱਖਿਆ ਮੰਤਰੀ ਡਿਫੈਂਸ ਮਿਨਿਸਟਰ ਜਿਹੜੇ ਗੱਲ ਕਰ ਰਹੇ ਆ ਉਹਨਾਂ ਨੂੰ ਤਾਂ ਫਿਕਰ ਆ ਬਈ ਉਹਨਾਂ ਨੇ ਤਾਂ ਪੰਜਾਬ ਪੰਜਾਬ ਸਭ ਤੋਂ ਟੁੱਟ ਅੰਗ ਇਸ ਕਰਕੇ ਬਿਲਕੁਲ ਅਸੀਂ ਲੋਕ ਜਿਹੜੇ ਆ ਇਸ ਗੱਲ ਪਹਿਲਾਂ ਵੀ ਜਾਨਾ ਦਿੱਤੀਆਂ ਹੁਣ ਵੀ ਅਸੀਂ ਕਿਸੇ ਹੱਦ ਤੇ ਪਿਛੇ ਨਹੀਂ ਹਟਾਂਗੇ ਇਹਨਾਂ ਦਾ ਕੀ ਆ ਇਹ ਤਾਂ ਬਾਹਰੋਂ ਦਿੱਲੀੋਂ ਆਏ ਆ ਲੁੱਟਣ ਲੁੱਟ ਕੇ ਚਲੇ ਜਾਣਗੇ ਇਸ ਕਰਕੇ ਇਹ ਧਾੜਵੀਆਂ ਦੀ ਜਿਹੜੀ ਆ ਨਾ ਇਹ ਦਿੱਲੀ ਵਾਲੇ ਆ ਕੱਲ ਕਹਿੰ ਮੈਂ ਹੈਰਾਨ ਆ ਕਿੰਨੇ-ਕਿੰਨੇ ਹਜ਼ਾਰ ਨੇ ਜਿਹੜੇ ਉਹ ਨਹੀਂ ਪੱਥਰਾਂ 'ਤੇ ਪੈਸਾ ਛੱਡ ਰੱਖਦੇ ਆ ਜਿਹੜੇ ਕਹਿੰਦੇ ਇਹ ਮਿਸਤਰੀਆਂ ਦੇ ਨਾਮ ਲਿਖਾਂਗੇ ਹੁਣ ਇਹ ਜਿਹੜਾ ਨਾਂ ਲਿਖਿਆ ਹੋਇਆ ਇਹਨਾਂ ਨੇ ਇੱਕ ਡੱਕ ਮਿਸਤਰੀ ਆ ਇਹ ਦबई ਤੋਂ ਮਿਸਤਰੀ ਲੈ ਕੇ ਆਉਂਦੇ ਸੁਸੋਧੀਆਂ ਜਿਹਦਾ ਜਿਹਦਾ ਕਹਿੰਦੇ ਮਿਸਤਰੀਆਂ ਦੇ ਨਾਮ ਲਿਖਾਂਗੇ ਅਸੀਂ ਇਹ ਕਿੱਥੇ ਦਾ ਕਾਰੀਗਰ ਦबई ਤੋਂ ਕੋਈ ਸਪੈਸ਼ਲ ਇਹ ਮਿਸਤਰੀ ਦਾ ਕੰਮ ਸਿੱਖਿਆ ਜਿਹੜਾ ਸੁਸੋਧੀਆਂ ਦਾ ਨਾਮ ਲਿਖਿਆ ਨਹੀਂ ਪੱਥਰ 'ਤੇ ਪਰ ਦਰਵਾਜ਼ੇ ਟੁੱਟ ਗਏ ਪਰ ਮੈਂ ਇਹ ਗੱਲ ਦੁਬਾਰਾ ਅਖੀਰ ਚ ਮੈਂ ਤੁਹਾਨੂੰ ਕਹਿਣਾ ਹੈ ਬਈ ਅਸੀਂ ਬਹੁਤ ਵੱਡਾ ਜਿਹੜੇ ਇਹਨਾਂ ਨਾਲ ਨਾਲੜੇ ਹੋਏ ਆ ਇਹ ਕੰਮ ਕਿਉਂਕਿ ਅਮਨ अरोड़ा ਨੇ ਆਪ ਕਹਿਤਾ ਜੇ ਮੈਂ ਉਹਨਾਂ ਦੀ ਗੱਲ ਮੰਨ ਲਾਂ ਵੀ ਇਹ ਨਸ਼ਾ ਜਿਹੜਾ ਅਸੀਂ ਖਤਮ ਕਰ ਰਹੇ ਆ ਉਹਦੇ ਕਰਨੇ ਰਿਐਕਸ਼ਨ ਇਹਦਾ ਮਤਲਬ ਤੁਸੀਂ ਫੇਲ ਹੋਗੇ ਇਹਦਾ ਮਤਲਬ ਤੁਹਾਨੂੰ ਪਤਾ ਵੀ ਆ ਤੇ ਫਿਰ ਤੁਸੀਂ ਉਹਨੂੰ ਰੋਕ ਕਿਉਂ ਨਹੀਂ ਸਕ ਰਹੇ ਬਈ ਇਹਦਾ ਮਤਲਬ ਤੁਸੀਂ ਨਾਕਾਮ ਹੋ ਨਾ ਫੁੱਨਸੀ ਕਹਿੰਦੇ ਮੈਨੂੰ ਸਾਨੂੰ ਪਤਾ ਵੀ ਉਹ ਨਸ਼ੇ ਵਾਲਿਆਂ ਦਾ ਕੰਮ ਆ ਕੀਤਾ ਹੋਇਆ ਤੇ ਫਿਰ ਤੂੰ ਤੂੰ ਰੁਕਿਆ ਕਿਉਂ ਨਹੀਂ ਤੁਸੀਂ ਤਾਂ ਆਪ ਹੀ ਆਪਣੀ ਗੱਲ 'ਚ ਦਾ ਮਤਲਬ ਟਰੈਪ 'ਚ ਫਸ ਗਏ ਹੋ ਇਹ ਗੱਲ ਕਹਿ ਚ ਪੰਜਾਬ ਨੂੰ ਡਿਸਪਲੇਸ ਕਰਦੀ ਕੋਈ ਇੱਥੇ ਜਾ ਰਹੀ ਹੈ ਇਹ ਵੱਡੇ ਵੱਡੇ ਦੁਸ਼ਮਣ ਕੌਣ ਲੋਕ ਹੋ ਸਕਦੇ ਇਹ ਆ ਗਏ ਨੇ ਪੰਜਾਬ ਸਰਕਾਰ ਦੇ ਦਫ਼ਤਰ ਦੇ ਕਮਰੇ 'ਚ ਬੈਠ ਕੇ ਵਿਚਾਰ ਤੰਦਰਾ ਕਰਦੀ ਆਏ ਹੋਏ ਆ ਗਏ ਨੇ ਤੁਹਾਡੀ ਗੱਲ ਤੋਂ ਕੀ ਆ ਗਏ ਇਹ بڑے بڑے ਆਉਣਗੇ ਬੜੇ ਬੜੇ ਸਿੱਧੇ ਹੋਣਗੇ ਨਹੀਂ ਰਿਸੈਪਟ ਕੋਈ ਫੋਨ ਕਰ ਰਿਹਾ ਸੀ ਪੂਰੀ ਜਿੱਦ ਨਾਲ ਰਾਜ ਕਰਦਾ ਸੀ ਸਭ ਤੋਂ ਪਹਿਲਾਂ ਇੱਕ ਬੰਦ ਹੋ ਜਾਓ ਚਲੋ ਸਾਰੇ ਮਲਾਏ ਇਹ ਅੰਦਰ ਚਾਚਾ ਚਾਚਾ